ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ!
ਝੂਠੇ ਪਰਚੇ ਕਰਨ ਵਾਲੀ ਸਰਕਾਰ ਮੁਰਦਾਬਾਦ! ਝੂਠੇ ਪਰਚੇ ਕਰਨ ਵਾਲੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਨਿਗਾਹ ਉਧਰ ਹੋਵੇ, ਕਿਹੜਾ ਬੰਦਾ ਖੜਾ ਹੈ। ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਦੋ ਦੋ ਬਾਹਾਂ ਖੜੀਆਂ ਕਰੋ, ਸਾਰੇ ਪਤਾ ਲੱਗ ਜਾਵੇ ਮੁੜ ਕੇ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਕਰਨ ਵਾਲੀ ਸਰਕਾਰ ਮੁਰਦਾਬਾਦ!
ਜੋਗਾ ਸਿੰਘ, ਮੇਰੀ ਗੱਲ ਸੁਣੋ, ਸੁਣੋ, ਸੁਣੋ। ਕਾਲੇ ਜਿਹੜੀ ਗੱਲ ਕਰਨ ਵਾਲੀ ਤਰੀਕੇ ਨਾਲ ਕਰੋ।
ਤਰੀਕੇ ਨਾਲ ਹੋਈ ਸੀ, ਕਾਲੇ ਨਹੀਂ ਆਪਾਂ।
ਇਸ
ਗੱਲ ਨਹੀਂ, ਪੂਰੀ ਇਹ ਕਿਸਾਨਾਂ ਦੀ ਜਾਂ ਹਰ ਥਾਂ ਮਦਦ ਕਰਦੇ। ਇਸ ਗੱਲ ਨੂੰ ਆਪਾਂ ਨੂੰ ਮੰਨਣਾ ਪਏਗਾ। ਆਪ ਉਹਨਾਂ ਨੂੰ ਵੀ ਪਤਾ ਵੀ ਸਿਆਸੀ ਇਹ ਜਿੰਨਾ
ਸਾਡੀ ਆਫਤ ਆਈ, ਉਹਨੂੰ ਨੇਪਰੇ ਚਾੜ੍ਹਿਆ ਗਿਆ। ਉਹ 'ਚ ਨਿਰਮਲ ਸਿੰਘ ਮੰਡ ਦਾ ਜਿਹੜਾ ਯੋਗਦਾਨ ਆ, ਉਹ ਵੱਡਾ ਵਿਸ਼ੇਸ਼ ਯੋਗਦਾਨ ਕਿ ਉਹ ਦਰਿਆ ਦੇ ਵਿੱਚ ਆਪਣੀ ਜਾਨ ਜੋਖਮ 'ਚ ਪਾ ਕੇ ਉਹ ਲੋਕਾਂ ਨੂੰ ਰਾਸ਼ਨ ਵੰਡਦੇ ਸੀ, ਨਾ ਕਿ ਉਹ ਰਾਸ਼ਨ ਚੋਰੀ ਕਰਦੇ। ਇਕੱਠਾ ਹੋਇਆ ਰਾਸ਼ਨ, ਇਹ ਪੋਲੀਟੀਕਲ ਮਸਲਾ, ਇਹਨੂੰ ਤੁਸੀਂ ਵੀ ਜਾਣਦੇ ਹੋ, ਆਪਣੀ ਇਨਕੁਆਇਰੀ ਵੀ ਕੀਤੀ ਹੋਊਗੀ, ਹੋਰ ਇੱਕ ਵਾਰੀ ਇਨਕੁਆਇਰੀ ਕਰੋ। ਇੰਨੀ ਦੁਨੀਆ ਜੇ ਆਈ ਆ ਤੇ ਇਹਦਾ ਮਤਲਬ ਹੈ ਕਿ ਉਹ ਬੰਦਾ ਜਿਹੜਾ ਜਿਸਦਾ ਫਿਰ ਅਗਲੇ ਦਾ ਹੌਸਲਾ ਟੁੱਟ ਜਾਂਦਾ, ਅੱਗੇ ਆਫਤ ਪਊਗੀ ਤਾਂ ਇਹ ਦੁਨੀਆ ਜਿਹੜੀ ਆ ਉਹ ਪ੍ਰਸ਼ਾਸਨ ਦੀ ਮਦਦ ਕਰਨੋਂ ਹਟ ਜਾਂਦੀ ਹੈ। ਸੋ ਅਸੀਂ ਤਾਂ ਬੇਨਤੀ ਕਰਦੇ ਹਾਂ ਕਿ ਉਸ ਨੂੰ
ਪਤਾ ਲੱਗਾ ਸੀ ਨਿਰਮਲ ਸਿੰਘ ਮੰਡ ਜਾਂ ਉਹਨਾਂ ਦੇ ਨਾਲ ਬੱਲ ਸਾਹਿਬ ਸੀ। ਮੈਂ ਹੁਣ ਜਿਸ ਸਾਹਿਬ ਨੂੰ ਅਸੀਂ ਰਾਤ ਮਿਲ ਕੇ ਆਏ ਸੀ ਤੇ ਇਹਨਾਂ ਨੂੰ ਇਹੀ ਅਸੀਂ ਹੁਣ ਸਾਡੀ ਜਿਹੜੀ ਪੋਲੀਓ ਨੂੰ ਮੰਗ ਆ ਕਿ ਜੇ ਤੁਸੀਂ ਕਰਦੇ ਆ, ਪਰ ਜੇ ਤੁਸੀਂ ਇਹ 'ਤੇ ਕੋਈ ਕਾਨੂੰਨੀ ਕਾਰਵਾਈ ਹਾਲੀ ਨਾ ਕਰੋ ਤੇ ਅਸੀਂ ਇਹਦੇ ਵਿੱਚ ਕੋਈ ਤੁਹਾਡੇ ਨਾਲ ਸਲਾਹ ਕਰਕੇ ਜਥੇਬੰਦੀ ਦੇ ਨਾਲ ਕੋਈ ਦੁਬਾਰਾ ਇਨਕੁਆਇਰੀ ਰੱਖ ਲੈਂਦੇ ਆ, ਜਾਂ ਕੋਈ ਐਡਾ ਵੱਡਾ ਕ੍ਰਾਈਮ ਤੇ ਹੋਇਆ ਨਹੀਂ ਜਿਹੜਾ ਮੰਨ ਲਓ ਹੁਣ ਇਹਨਾਂ ਨੇ ਆਪਣੇ ਕੋਲ ਹਜ਼ਾਰਾਂ ਰੁਪਈਆ ਜਾਂ ਕੁਛ ਸਾਰੇ ਆਪਾਂ ਰਲ ਕੇ।
ਹਾਂਜੀ ਸਰ, ਕੀ ਮਾਮਲਾ ਹੈ? ਕਿਸ ਦੀ ਸ਼ਿਕਾਇਤ ਤੇ ਜਿਹੜਾ ਪਰਚਾ ਦਰਜ ਹੋਇਆ?
ਇਹ ਇੱਕ ਪਿੱਛੇ 9ਵੇਂ ਮਹੀਨੇ ਦੇ ਵਿੱਚ ਜਦੋਂ ਹੜ੍ਹ ਆਏ ਸੀਗੇ, ਉਹਦੇ ਵਿੱਚ ਕੋਈ ਹੜ੍ਹ ਪੀੜਤਾਂ ਨੂੰ ਜਿਹੜੀ ਰਾਹਤ ਸਮੱਗਰੀ ਦਿੱਤੀ ਗਈ ਸੀ, ਕੋਈ ਸਰਕਾਰ ਵੱਲੋਂ ਸੀ ਤੇ ਕੁਝ ਜਿਹੜੀ ਹੈਗੀ ਆ ਜਿਹੜੀਆਂ ਦੂਜੀਆਂ ਜਥੇਬੰਦੀਆਂ ਹੈਗੀਆਂ ਉਹਨਾਂ ਵੱਲੋਂ ਦਿੱਤੀ ਗਈ ਸੀ। ਤੇ ਉਹ ਜਿਹੜੀ ਸਮੱਗਰੀ ਹੈਗੀ ਆ, ਉਸ ਕਿਸੇ ਨੇ ਸ਼ਿਕਾਇਤ ਕੀਤੀ ਸੀਗੀ ਕਿ ਜਿਹੜੀ ਇਹ ਇਲੀਗਲ ਤੌਰ ਦੇ ਉੱਤੇ ਇੱਕ ਰੱਖੀ ਹੈਗੀ ਹੈ ਸੈਲਰ ਦੇ ਵਿੱਚ ਬੇਗੋਵਾਲ ਰੋਡ ਦੇ ਉੱਪਰ। ਤੇ ਉਹਦੇ ਵਿੱਚ ਚੈਕਿੰਗ ਕੀਤੀ ਗਈ ਸੀਗੀ ਆਪਣੇ ਤਹਿਸੀਲਦਾਰ ਸਾਹਿਬ ਵੱਲੋਂ, ਤੇ ਜੋ ਚੈਕਿੰਗ ਦੌਰਾਨ ਤੇ ਉਹਦੇ ਵਿੱਚ ਕਾਫੀ ਜ਼ਿਆਦਾ ਸਮਾਨ ਜਿਹੜਾ ਉਹ ਪਾਇਆ ਗਿਆ, ਤੇ ਬਟ ਉਹਦੀ ਪ੍ਰੋਪਰ ਚੈਕਿੰਗ ਕਰਨੀ ਸੀਗੀ, ਤੇ ਇਸ ਲਈ ਉਹਨਾਂ ਨੇ ਉਹ ਸੀਲ ਬੰਦ ਕਰ ਦਿੱਤਾ ਸੀ। ਤੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਉਸ ਦਿਨ ਨੁਮਾਇੰਦੇ ਆਏ ਸੀ, ਉਹਨਾਂ ਨੂੰ ਦੱਸ ਦਿੱਤਾ ਸੀ ਕਿ ਜਿਹੜੀ ਪ੍ਰੋਪਰ ਵੈਰੀਫਿਕੇਸ਼ਨ ਤੋਂ ਬਾਅਦ ਜਿਹੜਾ ਆ ਫਿਰ ਦੇਖਿਆ ਜਾਊਗਾ ਕਿ ਇਹ ਸਹੀ ਤਰੀਕੇ ਨਾਲ ਰੱਖਿਆ ਗਿਆ ਜਾਂ ਇਲੀਗਲ ਹੈਗਾ ਉਹ। ਬਟ ਇਸ ਗੱਲ ਨੂੰ ਵਿੱਚੇ ਹੀ ਕਿ ਕੋਈ ਹੈਗਾ ਆ, ਜਾਂਚ ਪੂਰੀ ਹੋਣ ਤੋਂ ਬਿਨਾਂ ਹੀ ਵੀ ਉਹਨੂੰ ਜਿਹੜਾ ਹੈਗਾ ਇਹਨਾਂ ਨੇ ਉਹ ਸੀਲ ਤੋੜ ਕੇ ਜਿਹੜੀਆਂ ਕਿ ਲਗਾਈਆਂ ਗਈਆਂ ਸੀਗੀਆਂ ਮੌਕੇ ਦੇ ਉੱਪਰ, ਉਹਨਾਂ ਨੂੰ ਤੋੜ ਕੇ ਤੇ ਉਹ ਜਿਹੜਾ ਸਮਾਨ ਖੁਰਦ-ਬੁਰਦ ਕਰ ਦਿੱਤਾ, ਜਿਹਦੀ ਵਿੱਚ ਸਿੱਟ ਬਣੀ ਸੀਗੀ ਐਸਡੀਐਮ ਸਾਹਿਬ ਦੇ ਉਹਦੇ ਵਿੱਚ ਆਰਡਰ ਨਾਲ। ਉਹ ਸਿੱਟ ਦੀ ਫਿਰ ਰეკਮੈਂਡੇਸ਼ਨ ਦੇ ਉੱਤੇ ਜਿਹੜੀ ਹੈਗੀ ਆ ਰਿਪੋਰਟ ਦੇ ਉੱਤੇ ਇਹ ਜਿਹੜਾ ਕੇਸ ਰਜਿਸਟਰ ਹੋਇਆ ਸੀਗਾ ਜਿਹੜਾ ਇੱਥੇ ਸੁਹਾਨਪੁਰ ਥਾਣੇ ਦੇ ਵਿੱਚ। ਉਹਦੇ ਵਿੱਚ ਅੱਜ ਜਿਹੜਾ ਹੈਗਾ ਨਿਰਮਲ ਸਿੰਘ ਮੰਡ ਤੇ ਇੱਕ ਜਿਹੜਾ ਸਰਬਜੀਤ ਬੱਲ ਹੈਗਾ, ਇਹਨਾਂ ਦੋਵਾਂ ਦੀ ਜਿਹੜੀ ਹੈ ਅਰੈਸਟ ਹੋਈ ਹੈ ਤੇ ਇਹਨਾਂ ਨੂੰ ਅੱਜ ਗ੍ਰਿਫਤਾਰ ਕਰਕੇ ਤੇ ਜਿਹੜਾ ਪੇਸ਼ ਅਦਾਲਤ ਕੀਤਾ ਜਾਵੇਗਾ।
ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਲਗਾਇਆ ਗਿਆ, ਕੁਛ ਉਹਨਾਂ ਦੀਆਂ ਮੰਗਾਂ ਸੀ, ਕੀ ਕਹਿਣਾ ਚਾਹੁੰਦੇ ਹੋ?
ਉਹ ਜੋ ਵੀ ਇਹਨਾਂ ਨੂੰ ਦੱਸ ਦਿੱਤਾ ਸੀਗਾ ਕਿ ਉੱਦਾਂ ਕੋਈ ਇਹਦੇ ਵਿੱਚ ਸਾਡਾ ਕੋਈ ਮੋਟਿਵ ਨਹੀਂ ਹੈਗਾ, ਜਿਹੜਾ ਵੀ ਕੋਈ ਕਾਨੂੰਨ ਦੀ ਉਲੰਘਣਾ ਕਰੇਗਾ, ਪੋਲੀਟੀਕਲ ਸਾਡਾ ਕੋਈ ਨਹੀਂ ਹੈ। ਜਿੱਦਾਂ ਕੁਝ ਜਥੇਬੰਦੀਆਂ ਵੱਲੋਂ ਦੱਸਿਆ ਜਾ ਰਿਹਾ ਪੋਲੀਟੀਕਲ ਹੈ, ਜਦਕਿ ਇਹ ਪੋਲੀਟੀਕਲ ਕੋਈ ਗੱਲ ਨਹੀਂ ਹੈਗੀ ਇਹੋ ਜੀ। ਬਟ ਇਹ ਜਿਸ ਦਿਨ ਉਸ ਦਿਨ ਕਿਸਾਨ ਜਥੇਬੰਦੀਆਂ ਵਾਲੇ ਇਕੱਠੇ ਵੀ ਹੋਏ ਸੀ, ਉਹਨਾਂ ਨੂੰ ਦੱਸ ਦਿੱਤਾ ਸੀਗਾ ਕਿ ਇਹਦੀ ਜਾਂਚ ਹੋਣੀ ਹੈ, ਜਾਂਚ ਹੋਣ ਤੱਕ ਜਿਹੜਾ ਇਹਨੂੰ ਖੁਰਦ-ਬੁਰਦ ਨਾ ਕੀਤਾ ਜਾਵੇ। ਉਸ ਤੋਂ ਪਹਿਲਾਂ ਹੀ, ਕਿਉਂਕਿ ਵਿੱਚ ਸਰਕਾਰੀ ਸਮਾਨ ਵੀ ਸੀ ਜੋ ਰਿਪੋਰਟ ਮੁਤਾਬਕ ਹੈਗਾ, ਤੇ ਉਸ ਤੋਂ ਪਹਿਲਾਂ ਹੀ ਇਹ ਜਿਹੜਾ ਜਾਂਚ ਤੋਂ ਇਹਨਾਂ ਨੇ ਸਮਾਨ ਖੁਰਦ-ਬੁਰਦ ਕਰ ਦਿੱਤਾ ਤੇ ਉਹਦੇ ਜਿਹੜੀ ਹੈਗੀ ਆ ਫਿਰ ਕਮੇਟੀ ਬਣਨ ਤੇ ਕੇਸ ਰਜਿਸਟਰ ਹੋਇਆ ਔਰ ਬਿਲਕੁਲ ਤੱਥਾਂ ਦੇ ਆਧਾਰ ਤੇ ਹੋਇਆ। ਜਿਹੜਾ ਕਾਨੂੰਨ ਹੈ ਸਭ ਤੋਂ ਉੱਪਰ ਹੈਗਾ ਜੀ, ਜਿਹੜਾ ਵੀ ਉਹ ਕਾਨੂੰਨ ਦੀ ਉਲੰਘਣਾ ਕਰੇਗਾ ਉਹਦੇ ਖਿਲਾਫ ਜੋ ਵੀ ਹੈ ਸਖਤ ਐਕਸ਼ਨ ਲਿਆ ਜਾਏਗਾ।
ਕਿੰਨੇ ਜਿਹੜੇ ਨਾਮਜ਼ਦ ਕੀਤੇ ਗਏ ਪਰਚੇ?
ਇਹਦੇ ਵਿੱਚ ਜੀ ਨਾਮਜ਼ਦ ਜਿਹੜੇ ਹੈਗੇ ਆ, ਕੁਝ ਤੇ ਬੰਦੇ ਨਾਮਜ਼ਦ ਆ, ਕੁਝ ਜਿਹੜੇ ਹੈਗੇ ਆ ਨਾਮਲੂਮ ਵੀ ਹੈਗੇ ਆ। ਉਹ ਪ੍ਰੋਪਰ ਜਿਹੜੀ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਜਿਨ੍ਹਾਂ ਦੇ ਖਿਲਾਫ ਹੈਗਾ ਸਾਰੇ ਐਕਸ਼ਨ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਗ੍ਰਿਫਤਾਰੀ ਕੀਤੀ ਗਈ ਆ?
ਅੱਜ ਜਿਹੜਾ ਨਿਰਮਲ ਸਿੰਘ ਮੰਡ ਆ ਤੇ ਉਹਨਾਂ ਦੇ ਨਾਲ ਜਿਹੜੇ ਆਪਣੇ ਉਹ ਛੋਟਾ ਵੀਰ ਬੱਲ ਆ, ਸੋਨੂ ਬੱਲ, ਜਿਹੜਾ ਗ੍ਰਿਫਤਾਰੀ ਦੇਖੋ ਹੋਈ ਹੈ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਨੁਮਾਇੰਦੇ ਦੀ, ਇਹ ਬਹੁਤ ਮੰਦਭਾਗੀ ਆ। ਦੇਖੋ, ਇਹ ਤੇ ਉਹਨਾਂ ਨੇ ਜਿਹੜਾ ਨਿਰਮਲ ਸਿੰਘ ਮੰਡ ਹੋਰੀਂ ਆਪਣਾ ਹੜ੍ਹ ਪੀੜਤਾਂ ਦੇ ਵਿੱਚ ਸਮਾਨ ਵੰਡ ਰਹੇ ਸੀ ਤੇ ਇਦਾਂ ਸਾਰੇ ਹੀ ਆਪਾਂ ਇੱਧਰੋਂ ਉੱਧਰੋਂ ਸਾਰੇ ਜਿਹੜਾ ਸੀ ਆ, ਭਾਵੇਂ ਐਨਆਰਆਈ ਵੀਰ ਸੀ, ਭਾਵੇਂ ਇੱਥੇ ਵਾਲਿਆ ਸੀ, ਸਾਰਿਆਂ ਨੇ ਸਮਾਨ ਦਿੱਤਾ ਸੀ ਤੇ ਉਹਨਾਂ ਨੂੰ ਉਹ ਲੋਕਾਂ ਨੂੰ ਦੇਣੇ ਜਿਹੜਾ ਦੇ ਰਹੇ ਸੀ, ਜਿਹੜੇ ਹੜ੍ਹ ਪੀੜਤ ਜਿਹੜੇ ਉਹਨਾਂ ਨੂੰ ਦੇ ਰਹੇ ਸੀ ਉਹ। ਤੇ ਜਿਹੜੀ ਗ੍ਰਿਫਤਾਰੀ ਹੋਈ ਏ ਬਿਲਕੁਲ ਜਿਹੜੀ ਮੰਦਭਾਗੀ ਆ। ਇਦਾਂ ਜਥੇਬੰਦੀਆਂ ਜਿਹੜੀਆਂ ਉਹਨਾਂ ਦਾ ਜਿਹੜਾ ਮਨੋਬਲ ਜਿਹੜਾ ਆ ਉਹ ਫਿਰ ਠੀਕ ਨਹੀਂ ਰਹੇਗਾ। ਇਸ ਕਰਕੇ ਜਿਹੜਾ ਇਹਨੂੰ ਅਸੀਂ ਬਹੁਤ ਮਾੜਾ ਸਮਝਦੇ ਹਾਂ।
ਅੱਗੇ ਕੀ ਰਣਨੀਤੀ ਜਥੇਬੰਦੀ ਦੀ?
ਅੱਗੇ ਰਣਨੀਤੀ ਦੇਖੋ, ਇਹ ਅਸੀਂ ਹੁਣ ਆਪਣੇ ਪੰਜਾਬ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਦੀਆਂ ਦੇ ਨਾਲ ਉਹਨਾਂ ਦੇ ਜਿਹੜਾ ਆਪਾਂ ਨੌਲੇਜ ਲਾਵਾਂਗੇ, ਉਦੋਂ ਲਿਆ ਕੇ ਜਿਹੜੀ ਫਿਰ ਜਥੇਬੰਦੀ ਜ਼ਿਲ੍ਹੇ, ਆਪਣੇ ਜ਼ਿਲ੍ਹੇ ਜਿਹੜੀ ਜ਼ਿਲ੍ਹੇ ਜਥੇਬੰਦੀ ਆ, ਉਹਨਾਂ ਸਾਰਾ ਜਿੱਦਾਂ ਮੀਟਿੰਗ ਕਰਕੇ ਤੇ ਅਗਲੀ ਰੂਪਰੇਖਾ ਦੇਵਾਂਗੇ।
ਇਸ ਸੰਬੰਧ ਤੁਹਾਡੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ, ਪੁਲਿਸ ਪ੍ਰਸ਼ਾਸਨ ਨਾਲ ਵੀ, ਕੀ ਕਹਿਣਾ ਚਾਹੁੰਦੇ ਹੋ ਤੇ ਕਿਵੇਂ ਦੇਖਦੇ ਹੋ?
ਪੁਲਿਸ ਪ੍ਰਸ਼ਾਸਨ ਨਾਲ ਹੋਈ, ਉਹ ਕਹਿੰਦੇ ਜੀ ਅਸੀਂ ਕੋਈ ਸਾਨੂੰ ਦੱਸਿਆ ਨਹੀਂ ਉਹਨਾਂ ਨੇ ਗ੍ਰਿਫਤਾਰ ਕਰਨ ਲੱਗਿਆ, ਉਹਨਾਂ ਨੂੰ ਦੱਸਣਾ ਚਾਹੀਦਾ ਸੀ ਪਹਿਲਾਂ, ਜਾਂ ਆਰਾਮ ਨਾਲ ਚਲੋ ਦੱਸਦੇ ਵੀ ਉਹਨਾਂ ਦੀ ਉਹਦਾ ਅਸੀਂ ਜਿਹੜਾ ਉਹਨਾਂ ਦੇ ਪਰਚਾ ਹੋਇਆ ਆ। ਇਹ ਕੋਈ ਗੁਪਤ ਜਿਹੜਾ ਗੁਪਤ ਹੀ ਸਾਰਾ ਕੰਮ ਹੋਇਆ, ਕੋਈ ਕਿਸੇ ਨੂੰ ਨਾ ਜਥੇਬੰਦੀ ਨੂੰ ਨਾ ਕਿਸੇ ਹੋਰ ਨੂੰ ਪਤਾ ਹੀ ਨਹੀਂ ਹੈਗਾ ਆ।